ਇੱਕ ਫੋਨ ਆਇਆ ਸਾਨੂੰ ਮੈਨੂੰ ਇਟਲੀ ਤੋਂ ਇੱਕ ਸਿੰਘ ਨੇ ਗੱਲ ਕੀਤੀ ਉਹਨੇ ਮੈਨੂੰ ਸਵਾਲ ਕੀਤਾ ਕਹਿੰਦੇ ਜੀ ਤੁਹਾਡੇ ਚੈਨਲ ਵਾਲਿਆਂ ਨੇ ਭਗਤ ਰਵਦਾਸ ਜੀ ਦੀ ਇੱਕ ਫੋਟੋ ਪਾਈ ਹੈ ਉੱਤੇ ਪੱਗ ਬੰਨਤੀ ਕਹਿੰਦੇ ਪੱਗ ਵਾਲੀ ਫੋਟੋ ਕਿਉਂ ਪਾਈ ਹੈ ਪੱਗ ਨਹੀਂ ਸੀ ਬੰਨਣੀਓ ਤੇ ਪੱਗ ਤੋਂ ਬਿਨਾ ਉਹਨਾਂ ਦੀ ਫੋਟੋ ਹੈ ਮੈਂ ਪਹਿਲਾ ਸਵਾਲ ਤੇ ਮੈਂ ਕਿਹਾ ਵੀਰ ਜੀ ਪੱਗ ਬੰਨਦੇ ਨਹੀਂ ਸੀ ਇਹ ਵੀ ਕੋਈ ਸਬੂਤ ਨਹੀਂ ਨੈਟ ਦੇ ਉੱਤੇ ਪੱਗਾਂ ਵਾਲੀਆਂ ਫੋਟੋਆਂ ਵੀ ਹੈਗੀਆਂ ਪੱਗਾਂ ਤੋਂ ਬਿਨਾਮੀ ਹੈਗੀ ਹੈ ਪਹਿਲੀ ਗੱਲ ਤੇ ਫੋਟੋ ਵਾਲਾ ਕਨਸੈਪਟ ਹੀ ਗਲਤ ਹੈ ਫੋਟੋ ਵਾਲਾ ਕਨਸੈਪਟ ਗਲਤ ਹੈ ਚਾਹੇ ਗੁਰੂ ਨਾਨਕ ਦੀ ਹੋਵੇ ਚਾਹੇ ਕਿਸੇ ਦੀ ਹੋਵੇ ਫੋਟੋ ਨਹੀਂ ਸਾਡਾ ਸੋਚ ਨਾਲ ਮਸਲਾ ਹੈ ਤੇ ਜੇ ਲਈ ਵੀ ਮਸਲਾ ਇਹ ਸੀ ਹੁਣ ਪੱਗ ਤੋਂ ਪ੍ਰੋਬਲਮ ਹੈ ਉਹਨਾਂ ਦੇ ਗਲ ਵਿੱਚ ਪਾਈ ਮਾਲਾ ਤੋਂ ਪ੍ਰੋਬਲਮ ਕਿਉਂ ਨਹੀਂ ਭਗਤ ਰਵਦਾਸ ਜੀ ਦੇ ਮੱਥੇ ਤੇ ਲਾਏ ਟਿੱਕੇ ਤੋਂ ਪ੍ਰੋਬਲਮ ਕਿਉਂ ਨਹੀਂ ਭਗਤ ਰਵਦਾਸ ਜੀ ਨੂੰ ਇੱਕ ਬਾਬਾ ਬਣਾ ਕੇ ਪੇਸ਼ ਕੀਤਾ ਉਹ ਇੱਕ ਕ੍ਰਾਂਤੀਕਾਰੀ ਯੋਧੇ ਸੀ ਉਹ ਫੋਟੋ ਜਿਹੜੀ ਹੈ ਨਾ ਸੁੰਨਾ ਧਿਆਨ ਨਾਲ ਮੇਰਾ ਮੰਨਣਾ ਕਿ ਭਗਤ ਰਵਦਾਸ ਜੀ ਦੀ ਫੋਟੋ ਬਣੇ ਪਰ ਜੋੜਾ ਡੰਡਿਆਂ ਦੀ ਬਣੀ ਕੰਮ ਕਰਦਿਆਂ ਦੀ ਬਣੀ ਗੁਰੂ ਨਾਨਕ ਦੀ ਤਸਵੀਰ ਹਲ ਵਾਹਦਿਆਂ ਦੀ ਬਣੀ ਕਬੀਰ ਜੀ ਦੀ ਤਸਵੀਰ ਖੱਡੀ ਬੁਣਦਿਆਂ ਦੀ ਬਣੀ ਨਾ ਜਿਹਦੀ ਤਸਵੀਰ ਹੱਥ ਵਿੱਚ ਕਈ ਫੜ ਕੇ ਤੁਰੇ ਜਾਂਦਿਆਂ ਦੀ ਬਣੇ ਜੇ ਤਸਵੀਰ ਬਣੇ ਤੇ ਇਦਾਂ ਦੀ ਬਣੇ ਨਾ ਕਿ ਇੱਕ ਬਾਬੇ ਵਰਗੀ ਇਦਾਂ ਬਾਬਾ ਬਣਾਤਾ ਭਗਤ ਰਵਿਦਾਸ ਜੀ ਮਹਾਰਾਜ ਨੂੰ ਸਤਿਗੁਰੂ ਰਵਿਦਾਸ ਮਹਾਰਾਜ ਨੂੰ ਤੁਸੀਂ ਬਾਬਿਆਂ ਚ ਸ਼ਾਮਲ ਨਾ ਹੋਣ ਦਿਓ ਕ੍ਰਾਂਤੀਕਾਰੀ ਯੋਧਿਆਂ ਚ ਸ਼ਾਮਲ ਹੋਣ ਦਿਓ ਜਿਨ੍ਹਾਂ ਨੂੰ ਪੜਿਆ ਜਾਵੇ ਦੁਨੀਆ ਦੇ ਵਿੱਚ ਗੋਰਿਆਂ ਦੇ ਹੱਥ ਵਿੱਚ ਇੰਗਲਿਸ਼ ਟ੍ਰਾਂਸਲੇਟ ਕੀਤੀਆਂ ਹੋਈਆਂ ਬੁੱਕਸ ਹੋਣ ਕਿਤਾਬਾਂ ਹੋਣ ਕਹਿੰਦੇ ਫਲਾਣੇ ਨੂੰ ਪੜਿਆ ਫਲਾਣੇ ਨੂੰ ਪੜੇਗਾ ਲੱਗਦਾ ਨਾਨਕ ਜੀ ਨੂੰ ਪੜਿਆ ਰਵਦਾਸ ਜੀ ਨੂੰ ਪੜਿਆ ਉਹਨਾਂ ਦੇ ਵਿੱਚ ਨਾਮ ਹੋਵੇ ਕਬਾਲ ਦੀ ਵਿਚਾਰਧਾਰਾ ਦੁਨੀਆ ਵੇਖੇ ਇਹਨੂੰ ਕਹਿੰਦੇ ਆ ਭਗਤ ਰਵਦਾਸ ਇਸ ਬਾਬਿਆਂ ਦੇ ਸ਼ਾਮਲ ਨਾ ਹੋਣ ਦਿਓ ਗੁਰੂ ਨਾਨਕ ਨੂੰ ਵੀ ਸਿੱਖਾਂ ਨੇ ਬਾਬਾ ਬਣਾਤਾ ਅਸ਼ੀਰਵਾਦ ਦੇਣ ਵਾਲਾ ਬਾਬਾ ਤੇ ਭਗਤ ਰਵਦਾਸ ਜੀ ਨੂੰ ਵੀ ਇਹ ਉਹਨਾਂ ਨੇ ਅਸ਼ੀਰਵਾਦ ਦਿੱਤਾ ਗਿਆਨ ਦਾ ਸਮਝ ਦਾ ਆ ਸ਼ਬਦ ਨੇ ਉਹਨਾਂ ਦਾ ਅਸ਼ੀਰਵਾਦ ਨੌਲੇਜ ਜਿਹੜੀ ਉਹਨਾਂ ਨੇ ਦਿੱਤੀ ਹੈ ਇਹ ਅਸ਼ੀਰਵਾਦ ਹੈ ਜਿਹਦਾ ਸਾਡੀ ਜ਼ਿੰਦਗੀ ਨੂੰ ਪਹਿਲਾਂ ਤੋਂ ਹੀ ਅਸ਼ੀਰਵਾਦ ਉਹਨਾਂ ਦਾ ਕੰਮ ਕਰਦਾ ਸੀ ਅੱਜ ਵੀ ਕਰਦਾ ਹੈ ਤੇ ਸਦਾ ਕਰਦਾ ਰਹੇਗਾ ਮੇਰੀ ਗੱਲ ਧਿਆਨ ਨਾਲ ਸੁੰਣਾ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਅੱਜ ਵੀ ਉਹਨਾਂ ਦੇ ਬਚਨਾਂ ਨੂੰ ਲਾਗੂ ਕਰ ਲੋ ਐ ਲੱਗੂ ਵੀ ਲਾਗੂ ਕਰਨਸਾਰ ਕਮਾਉਣਸਾਰ ਅਸ਼ੀਰਵਾਦ ਹੀ ਮਿਲ ਗਿਆ ਕਿੰਨੀ ਸੋਹਣੀ ਬਣ ਗਈ ਸਾਡੀ ਜ਼ਿੰਦਗੀ ਕਿੰਨਾ ਸੋਹਣਾ ਬਣ ਗਿਆ ਜੀਵਨ ਸਾਡਾ ਇਹ ਅਸ਼ੀਰਵਾਦ ਹੈ ਉਹਨਾਂ ਦਾ ਭਰਾਵੋ ਭੈਣੋ ਫੋਟੋ ਲਾਓ ਚਾਹੇ ਨਾ ਲਾਓ ਪੱਗ ਵਾਲੀ ਕਿਸੇ ਨੇ ਨੈਟ ਤੇ ਬਣਾਤੀ ਉਹ ਲਾਤੀ ਚਾਹੇ ਪੱਗ ਤੋਂ ਬਿਨਾ ਨੰਗੇ ਸਿਰ ਵਾਲੀ ਫੋਟੋ ਲਾ ਦਿਓ ਵੇਖਿਓ ਜੀ ਦੀ ਕਲੀ ਸਟਰਕਚਰ ਭਗਤ ਰਵਦਾਸ ਜੀ ਦਾ ਜਿੱਦਾਂ ਦਾ ਮਰਜ਼ੀ ਬਣਾ ਲਓ ਇਹ ਮਸਲਾ ਨਹੀਂ ਉਹਨਾਂ ਦੀ ਸੋਚ ਨਾ ਬਦਲਿਓ ਇਹ ਬੜਾ ਵੱਡਾ ਮਸਲਾ ਹੈ ਉਹਨਾਂ ਦੀ ਵਿਚਾਰਧਾਰਾ ਹੀ ਬਦਲਦੀ ਪੱਗ ਪੱਗ ਬਦਲੋ ਨਾ ਬਦਲੋ ਬੰਨੋ ਨਾ ਬੰਨੋ ਇਹ ਚੌਪ ਚੈਪਟਰ ਨਹੀਂ ਹੈ ਚੈਪਟਰ ਇਹ ਹੈ ਕਿ ਉਹਨਾਂ ਦੀ ਸੋਚ ਦਾ ਬਦਲੋ ਉਹਨਾਂ ਦੀ ਇੱਕ ਵਿਚਾਰਧਾਰਾ ਹੈ ਜਿਹੜੀ ਅਸ਼ੀਰਵਾਦ ਦੇਣ ਵਾਲਿਆਂ ਦੇ ਵਿਰੁੱਧ ਹੈ ਮੱਥੇ ਟਿਕਾਉਣ ਵਾਲਿਆਂ ਦੇ ਵਿਰੁੱਧ ਹੈ ਪੁਜਾਰੀ ਤਾਂ ਜੇ ਦੇ ਵਿਰੁੱਧ ਹੈ ਆਰਤੀਆਂ ਕਰਨ ਵਾਲਿਆਂ ਦੇ ਵਿਰੁੱਧ ਹੈ ਜੋਤਾਂ ਲਾਉਣ ਵਾਲਿਆਂ ਦੇ ਵਿਰੁੱਧ ਹੈ ਉਹਨੂੰ ਤੁਸੀਂ ਰੱਖ ਲਓ ਪੀਏ ਤੇ ਠੀਕ ਹੈ ਸਾਰਾ ਕੁਝ ਫਿਰ ਤੇ ਬੜੀ ਵੱਡੀ ਪ੍ਰੋਬਲਮ ਹੈ ਫਿਰ ਭਗਤ ਰਵਿਦਾਸ ਜੀ ਚੇਤਾ ਰੱਖਿਓ ਗੁਰੂ ਰਵਿਦਾਸ ਕਹ ਲੋ ਪੂਜੇ ਤੇ ਜਾਣਗੇ ਸਮਝੇ ਨਹੀਂ ਜਾਣਗੇ ਮੱਥੇ ਤੇ ਟਿਕਣਗੇ ਉਹਨਾਂ ਦੇ ਨਾਂ ਤੇ ਗੋਲਕਾਂ ਤੇ ਲੱਗ ਜਾਣਗੀਆਂ ਪਰ ਕ੍ਰਾਂਤੀਕਾਰੀ ਯੋਧਿਆਂ ਸੂਰਬੀਰਾਂ ਦੇ ਨਾਮ ਵਿੱਚ ਨਾਮ ਸ਼ਾਮਲ ਨਹੀਂ ਹੋਣਾ ਸਾਡੀਆਂ ਨਲਾਇਕੀਆਂ ਕਰਕੇ ਸਾਡੀਆਂ ਗਲਤੀਆਂ ਕਰਕੇ ਉਹਨਾਂ ਦਾ ਨਾਮ ਆਉਣਾ ਚਾਹੀਦਾ ਹੈ ਵੀ ਜਿਨ੍ਹਾਂ ਨੇ ਸਮਾਜ ਸੁਧਾਰਨ ਲਈ ਇੰਨੇ ਕਮਾਲ ਦੇ ਨੁਕਤੇ ਦਿੱਤੇ ਐਨੇ 100 ਸਾਲ ਪਹਿਲਾਂ ਸਿੱਧੀ ਟੱਕਰ ਲੈ ਲਈ ਕਿਹੜੇ ਹੋ ਤੁਸੀਂ ਮਾਨ ਕਰਦੇ ਹਾਂ ਵੀ ਅਸੀਂ ਉਹ ਹੀ ਪੜ ਸਕਦੇ ਹਾਂ ਅਸੀਂ ਅਸੀਂ ਗ੍ਰੰਥ ਪੜਾਂਗੇ ਅਸੀਂ ਕਿਤਾਬਾਂ ਪੜਾਂਗੇ ਤੁਹਾਨੂੰ ਪੜਨ ਦਾ ਹੱਕ ਨਹੀਂ ਤੁਹਾਨੂੰ ਵਿਦਿਆ ਲੈਣ ਦਾ ਹੱਕ ਨਹੀਂ ਉਹਨਾਂ ਨੇ ਕਿਹਾ ਆਪਣਾ ਬਾਪਾ ਨਹੀਂ ਕਿਸੇ ਕੋ ਭਾਵਨ ਕੋ ਹਰ ਰਾਜਾ ਐਡੀ ਸਟੇਟਮੈਂਟ ਵੱਡੀ ਦੇਣੀ ਕਹਿੰਦੇ ਰੱਬ ਤੁਹਾਡੇ ਪਿਓ ਦਾ ਨਹੀਂ ਆਪਣਾ ਬਾਪਾ ਨਹੀਂ ਕਿਸੇ ਕੋ ਤੁਹਾਡੇ ਪਿਓ ਦਾ ਤੁਸੀਂ ਮੱਲਾਮਾਰੀ ਫਿਰਦੇ ਆ ਵੀ ਸਾਨੂੰ ਹੀ ਅਸੀਂ ਉਹ ਹੀ ਕਰ ਸਕਦੇ ਹਾਂ ਨਹੀਂ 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 ਜਿਹੜਾ ਮਰਜੀ ਵੀਰੋ ਵੇਖਿਓ ਸੁਣੋ ਇੱਥੇ ਬੰਦਾ ਕਵੇਂ ਪਰੇ ਜਾ ਕੇ ਬਹਿ ਉਹ ਬਾਹਰ ਨਿਕਲ ਕੇ ਬਹਿ ਤੂੰ ਛੋਟੀ ਜਾਤ ਦਾ ਤੂੰ ਵੱਡੀ ਜਾਤ ਦਾ ਅਗਲਾ ਨਾ ਅਦਰਖਤ ਲਾਵੇ ਕਵੇ ਆ ਜਾ ਬਰਾਬਰ ਮੇਰੇ ਆ ਕੱਦੂਆ ਦੀਆਂ ਵੇਲਾਂ ਲਗਿਆਂ ਲਾਉਣ ਇਹ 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 ਬੀਜ ਬੀਜ ਤਾਂ ਆ ਮੈਂ ਪਾਤਾ ਪਾਣੀ ਸ਼ਰਤਾਂ ਮੈਂ ਪੂਰੀ ਕਰਤੀ ਵੇਖੀ ਬੱਲਾਂ ਵੀ ਆਉਣੀਆਂ ਨੇ ਤੇ ਕੱਦੂ ਵੀ ਲੱਗਣੇ ਨੇ ਤੋਰੀਆਂ ਵੀ ਲੱਗਣੀਆਂ ਨੇ ਇਹਨੇ ਮੈਨੂੰ ਵੀ ਬਰਾਬਰ ਦੇਣਾ ਇਹ ਤੇਰੇ ਪਿਓ ਦਾ ਨਹੀਂ ਰੱਬ ਕੁਦਰਤ ਦਾ ਨਿਜਮ ਲਾਫ ਨੇਚਰ ਇਹ ਸਾਰਿਆਂ ਲਈ ਬਰਾਬਰ ਹੈ ਇੱਥੇ ਜਿਹੜਾ ਚਾਹਵੇ ਵੱਡਾ ਹੋ ਸਕਦਾ ਹੈ ਜਿਹੜਾ ਚਾਹਵੇ ਸਮਝਦਾਰ ਹੋ ਸਕਦਾ ਹੈ ਜਿਹੜਾ ਚਾਹੇ ਜ਼ਿੰਦਗੀ ਸੋਹਣੀ ਜੀ ਸਕਦਾ ਹੈ ਇਹ ਭਗਤ ਰਵਿਦਾਸ ਮਹਾਰਾਜ ਕਮਾਲ ਦੇ ਐਸੀ ਪਰਸਨੈਲਿਟੀ ਤੇ ਜਦੋਂ ਉਹਨਾਂ ਦੇ ਨਾਮ 'ਤੇ ਆਰਤੀਆਂ ਦਾ ਵਿਰੋਧ ਕਰਨ ਵਾਲੇ ਭਗਤ ਜੀ ਦੇ ਸ਼ਬਦਾਂ ਨੂੰ ਅਸੀਂ ਭੁੱਲ ਕੇ ਉਹਨਾਂ ਦੀਆਂ ਆਰਤੀਆਂ ਕਰਾਂਗੇ ਉਹਨਾਂ ਦੇ ਨਾਮ ਦੀ ਜੋਤਾਂ ਲਾਵਾਂਗੇ ਤੇ ਮੈਂ ਸੱਚ ਕਹਿ ਰਿਹਾ ਕਿਤੇ ਵੀ ਬੈਠੇ ਹੋਏ ਅੱਖ ਚੋਂ ਪਾਣੀ ਆਜੂ ਉਹ ਲਾਤਿਓ ਕਰਨ ਕੀ ਲੱਗਗੇ ਤੁਸੀਂ ਮੈਂ ਕਿੰਨੀ ਵਾਰ ਕਿਹਾ ਗੁਰੂ ਨਾਨਕ ਪਾਤਸ਼ਾਹ ਸਾਨੂੰ ਵੇਖ ਕੇ ਸਭ ਤੋਂ ਵੱਧ ਜੇ ਗੁਰੂ ਨਾਨਕ ਅੱਜ ਆ ਜਾਣ ਤੇ ਜੇ ਉਹਨਾਂ ਨੇ ਡਾਂਗ ਚੁਪਣਗੇ ਤੇ ਸਿੱਖਾਂ ਦੇ ਚੁਪਣਗੇ ਜੇ ਜੁੱਤੀ ਫੇਰਣਗੇ ਸਾਨੂੰ ਝਿੜਕਣਗੇ ਨਹੀਂ ਜੁੱਤੀ ਪਊ ਸਾਡੇ ਜੁੱਤੀਆਂ ਫੇਰਣਗੇ ਵੀ ਤੁਸੀਂ ਬੰਦੇ ਹੋ ਮੈਂ ਇੰਨੀ ਮਿਹਨਤ ਕੀਤੀ ਇੰਨਾ ਕੁਝ ਕਰਕੇ ਗਿਆ ਮੈਂ ਕਿੰਨਾ ਫਿਰਦਾ ਰਿਹਾ ਮੇਰਾ ਜੰਗਡੇ ਵਜਦੇ ਰਹੇ ਆ ਲੋਕਾਂ ਪੱਥਰ ਮਾਰੇ ਆ ਕਿੰਨਾ ਕੁਝ ਲੋਕਾਂ ਨੇ ਕਿਹਾ ਸੀ ਬਰਦਾਸ਼ਤ ਕੀਤਾ ਤੇ ਤੁਸੀਂ ਕੀਤਾ ਕੀ ਆਰਥੀਆਂ ਮੇਰੀਆਂ ਹੀ ਲੱਗ ਕੇ ਕਰਨ ਤੁਸੀਂ ਸਮਝਣ ਦੀ ਬਜਾਏ ਮੈਨੂੰ ਪੁੱਜਣ ਲੱਗ ਕੇ ਤੁਸੀਂ ਮੈਂ ਉਹ ਮੰਨ ਲਓ ਪੰਗਾ ਲੈ ਕੇ ਬੈਠਾ ਸਾਰਿਆਂ ਨਾਲ ਤੇ ਇੱਥੇ ਤੁਸੀਂ ਮੈਨੂੰ ਆਓ ਤੇ ਮੇਰੇ ਪੈਰ ਤੇ ਰੱਖ ਕੇ ਮੱਥਾ ਟੇਕ ਕੇ ਤੇ ਘਰ ਨੂੰ ਮੁੜ ਜਾਓ ਮੇਰਾ ਤੇ ਬੇੜਾ ਕਰਕੇ ਹੋ ਗਿਆ ਨਾ ਫਿਰ ਗੱਲ ਨਹੀਂ ਸੁਣੀ ਸਮਝਿਆ ਹੀ ਨਹੀਂ ਕੀ ਫਾਇਦਾ ਹੋਇਆ ਸਾਡਾ ਮਿਹਨਤ ਕੀਤੀ ਦਾ ਤਾਂ ਕਰਕੇ ਜੇ ਤੁਸੀਂ ਸਮਝਣਾ ਹੀ ਨਹੀਂ ਤੇ ਗੁਰੂ ਨਾਨਕ ਜੀ ਦਾ ਕੀ ਫਾਇਦਾ ਹੋਇਆ ਇੰਨੀ ਮਿਹਨਤ ਕੀਤੀ ਦਾ ਤੇ ਜੇ ਸਭ ਤੋਂ ਵੱਡਾ ਕੋਈ ਧੋਖਾ ਕੀਤਾ ਗੁਰੂ ਨਾਨਕ ਦੇਆ ਸਿੱਖਾਂ ਨੇ ਗੁਰੂ ਨਾਨਕ ਨਾਲ ਕੀਤਾ ਗੁਰੂ ਨਾਨਕ ਦੇ ਪੈਰੋਕਾਰਾਂ ਨੇ ਗੁਰੂ ਨਾਨਕ ਨਾਲ ਕੀਤਾ ਤੇ ਭਗਤ ਰਵਿਦਾਸ ਜੀ ਨੂੰ ਵੀ ਪੁਜਾਰੀਆਂ ਨੇ ਸਭ ਤੋਂ ਵੱਡਾ ਧੋਖਾ ਕੀਤਾ ਭਗਤ ਰਵਿਦਾਸ ਜੀ ਦੇ ਪਿਆਰ ਵਾਲਿਆਂ ਦੀ ਕਮੀ ਨਹੀਂ ਪਰ ਪੂਜਾ ਕਰਨ ਵਾਲਿਆਂ ਨੇ ਬੇੜਾ ਕਰਕੇ ਕੀਤਾ ਜਿਨ੍ਹਾਂ ਨੇ ਭਗਤ ਰਵਦਾਸ ਜੀ ਦੀ ਪੂਜਾ ਵਾਲਾ ਕਨਸੈਪਟ ਲਿਆ ਰਿਹਾ ਵੇਖੋ ਸੁਣੋ ਇੱਕ ਹੁੰਦਾ ਸਤਕਾਰ ਇੱਕ ਹੁੰਦਾ ਸਤਕਾਰ ਰਿਸਪੈਕਟ ਉਹ ਤੇ ਭਗਤ ਰਵਦਾਸ ਜੀ ਦੀ ਹੈ ਤੇ ਸਦਾ ਲੋਕਾਂ ਦੇ ਮਨ ਵਿੱਚ ਰਹੇਗੀ ਪਰ ਇੱਕ ਹੁੰਦੀ ਹੈ ਪੂਜਾ ਜਦੋਂ ਪੂਜਾ ਦਾ ਸਿਸਟਮ ਚੱਲਦਾ ਹੈ ਉਹ ਪਤਾ ਹੈ ਪੂਜਾ ਦਾ ਮਤਲਬ ਕੀ ਹੈ ਤੇਰੇ ਤੇ ਕਿਰਪਾ ਕਰਨਗੇ ਤੇਰਾ ਆਸ਼ੀਰਵਾਦ ਦੇ ਦੇਣਗੇ ਤੇਰੇ ਮੁੰਡਾ ਹੋ ਜਾਏਗਾ ਤੇਰਾ ਕੰਮ ਬਣ ਜਾਏਗਾ ਇਹ ਪੂਜਾ ਦੀ ਤੰਤ ਹੈ ਇੱਕ ਹੁੰਦਾ ਹੈ ਭਗਤ ਜੀ ਦੇ ਬਚਨਾਂ ਨੂੰ ਸੁਣ ਲੈ ਅਕਲ ਆਜੂ ਸਮਝ ਆਜੂ ਜਿਹੜੀ ਜ਼ਿੰਦਗੀ ਸੋਹਣੀ ਬਣ ਜੁੜੇ ਤੇ ਪੁੱਤ ਬਣਦੇ ਇਹਨਾਂ ਦੇ ਯੋਧਿਆਂ ਦੇ ਭਗਤ ਰਵਦਾਸ ਜੀ ਦੇ ਪਿੱਛੇ ਜੇ ਨਾ ਸਾਡੇ ਇੱਥੇ ਇੱਕ ਪ੍ਰੋਫੈਸਰ ਗੁਰਨਾਮ ਸਿੰਘ ਨੇ ਮੁਕਤ ਸਰਦੇ ਨੇ ਪ੍ਰੋਫੈਸਰ ਗੁਰਨਾਥ ਉਹ ਆਪਣੇ ਕਈ ਵੀਰਾਂ ਨੂੰ ਨਾਲ ਲੈ ਕੇ ਮੈਨੂੰ ਮਿਲਣ ਆਏ ਤੇ ਉਹਨਾਂ ਨੇ ਮੈਨੂੰ ਇੱਕ ਕਿਤਾਬ ਦਿੱਤੀ ਭਾਰਤੀ ਲੋਕ ਨੀਚ ਕਿਵੇਂ ਬਣੇ ਭਾਰਤੀ ਲੋਕ ਨੀਚ ਕਿਵੇਂ ਬਣੇ ਐਡੀ ਵੱਡੀ ਕਿਤਾਬ ਹੋਣੀ ਕਟ ਕਟ 1200 ਪੇ 12 1300 ਪੇਜ ਹੋਣਾ ਉਹਦਾ ਵੱਡੀ ਸਾਰੀ ਕਿਤਾਬ ਉਹ ਮੈਨੂੰ ਦੇ ਕੇ ਗਏ ਜਦ ਮੈਂ ਉਹਨਾਂ ਦੀ ਕਿਤਾਬ ਨੂੰ ਵਿੱਚੋਂ-ਵਿੱਚੋਂ ਥੋੜਾ ਵੇਖਿਆ ਕਿਉਂਕਿ ਵੱਡੀ ਹੈ ਉਹਨੂੰ ਪੜ੍ਹਨ ਤੇ ਬੜਾ ਟਾਈਮ ਲੱਈਦਾ ਪਰ ਮੈਂ ਵਿੱਚੋਂ-ਵਿੱਚੋਂ ਉਹਨੂੰ ਜਿੰਨਾ ਕਿ ਮੈਂ ਨਿਗਾਹ ਮਾਰ ਸਕਿਆ ਮੈਂ ਨਜ਼ਰ ਮਾਰੀ ਮਿਲ ਕੇ ਵੀ ਗਏ ਕਿ ਇਹਨੇ ਭਾਈ ਸਾਹਿਬ ਤੁਹਾਡਾ ਧੰਨਵਾਦ ਆ ਚਲੋ ਤੁਸੀਂ ਵਧੀਆ ਕਰਦੇ ਆ ਉਹਨਾਂ ਨੂੰ ਪਤਾ ਨਹੀਂ ਮੈਨੂੰ ਲੱਗਾ ਕਿ ਮਿਹਨਤ ਉਹ ਕਰਦੇ ਆ ਪਰ ਉਸ ਧੰਨਵਾਦ ਮੇਰਾ ਕਰੀ ਜਾਂਦੇ ਆ ਜਿਹੜੀ ਉਹਨਾਂ ਨੇ ਗਰਾਊਂਡ ਤੇ ਕੰਮ ਕੀਤਾ ਤੇ ਪੂਰੀ ਇੱਕ ਕਿਤਾਬ ਲਿਖ ਕੇ ਪੂਰਾ ਪੂਰਾ ਖੁੱਲ ਕੇ ਦੱਸਿਆ ਵੀ ਭਾਰਤੀ ਲੋਕ ਬੀਚ ਕਿਵੇਂ ਬਣੇ ਉਹਨਾਂ ਦੀ ਬੁੱਕ ਮਿਲਦੀ ਏ ਬਹੁਤ ਵੱਡੀ ਕਿਤਾਬ ਹੈ ਜਿਹਦੇ ਕੋਲ ਟਾਈਮ ਹੋਵੇ ਪੜ ਕੇ ਦੇਖਣਾ ਤੇ ਤੁਹਾਨੂੰ ਉਹ ਪੜ ਕੇ ਉਹਨਾਂ ਬੰਦਿਆਂ ਨੂੰ ਮਿਲ ਕੇ ਇਹ ਲੱਗੂ ਕਿ ਆਹ ਹੈ ਭਗਤ ਰਵਦਾਸ ਦਾ ਪੁੱਤ ਆਹ ਕੰਮ ਕਰਦਾ ਉਹਨਾਂ ਲਈ ਆਹ ਇੰਨੇ ਟਿਕਿਆ